ਜੇ ਜਿਹਾਦੀਆਂ ਦੇ ਖਿਲਾਫ ਜੰਗ ਲੜਨੀ ਆ, ਜਿਹਾਦੀਆਂ ਦੇ ਖਿਲਾਫ ਜੇ ਸ਼ਸਤਰਧਾਰੀ ਹੋਣਾ ਆ, ਮੈਂ ਅੱਜ ਹਿੰਦੂ ਨੂੰ ਕਹਾਂ ਕਿ ਹਿੰਦੂ ਸ਼ਸਤਰ ਆਪਣੇ ਘਰ ਰੱਖ, ਕੱਲ੍ਹ ਮੇਰੇ ਤੇ ਪਰਚਾ ਹੋ ਜੂ।
ਹੂੰ ਮੈਂ ਉਸੇ ਚੀਜ਼ ਤੇ ਆਉਣ ਲੱਗੀ ਸੀ। ਹੂੰ ਹੂੰ
ਪਰ ਜੇ ਮੈਂ ਅੱਜ ਕਹਾਂ ਕਿ ਹਿੰਦੂ ਭਰਾ ਮੇਰੇ, ਤੂੰ ਵੱਡਾ ਪੁੱਤ ਖਾਲਸਾ ਫੌਜ ਨੂੰ ਦਿੰਦਾ ਰਿਹਾ ਤੇ ਆ ਆਪਾਂ ਤਿਆਰ ਬਰ ਤਿਆਰ ਹੋਈਏ ਆਉਣ ਵਾਲੀ ਜੰਗ ਦੇ ਲਈ, ਅਸੀਂ ਕਿਸੇ ਤੇ ਜੰਗ ਲੜਨ ਜਾਣਾ ਨਹੀਂ,
ਹੂੰ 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 ਤਿਆਰੀ ਕਰਨੀ।
ਪਰ ਜਿੰਨੇ ਸਾਡੇ ਤੇ ਚੜ੍ਹ ਕੇ ਆਉਣਾ ਉਦਣ ਅਸੀਂ ਜਿੱਦਣ ਪਿਆਸ ਲੱਗੂਗੀ ਉਦਣ ਖੂਹ ਪੁੱਟਾਂਗੇ।
ਹੂੰ ਹੂੰ
ਜਿੱਦਣ ਤੁਸੀਂ ਤਿਆਰ ਬਰ ਤਿਆਰ ਹੋ ਗਏ, 1 ਲੱਖ ਨੌਜਵਾਨ ਤਿਆਰ ਬਰ ਤਿਆਰ, ਇਮੈਜਿਨ ਕਰਕੇ ਦੇਖੋ, ਅੱਖਾਂ ਬੰਦ ਕਰਕੇ, ਨੀਲੇ ਬਾਣਿਆਂ ਦੇ ਵਿੱਚ ਘੋੜਿਆਂ ਤੇ ਸਵਾਰ, ਹੱਥਾਂ 'ਚ ਸ਼ਸਤਰ, ਭਾਲੇ, ਦਮਾਲੇ, ਚੱਕਰ, ਤੋੜੇ, ਕਿਰਪਾਨਾਂ, ਤਿਆਰ ਬਰ ਤਿਆਰ 1 ਲੱਖ ਨੌਜਵਾਨ ਜਿੱਦਣ ਖੜਿਆ ਹੋਊਗਾ, ਉਦਣ ਦੀਪੂ ਚੰਦਰ ਦਾਸ ਨੂੰ ਕੋਈ ਫੂਕ ਲੂਗਾ?
ਹੂੰ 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 ਹੂੰ
ਉਦਣ ਸਾਡੀਆਂ ਭੈਣਾਂ ਦੇ ਨਾਲ ਜਿਹੜੀ ਬੇਪੱਤੀ
ਇਹ ਹੋ ਰਹੀ ਹੈ ਉਹ ਕਦੀ ਨਹੀਂ ਹੋਣੀ,
ਉਦਣ ਕਰ ਲੂਗਾ ਕੋਈ?
ਕਦੀ ਵੀ ਨਹੀਂ। ਹੂੰ
ਇਹ ਤਾਂ ਹੋਣਾ ਜੇ ਉਹ ਪੁਰਾਤਨ ਰੀਤ ਜਿਹੜੀ ਆ, ਤੁਸੀਂ ਆਪਣਾ ਵੱਡਾ ਪੁੱਤ ਗੁਰੂ ਘਰ ਨੂੰ ਭੇਟ ਕਰਦੇ ਰਹੇ ਹੋ, ਹੁਣ ਗੁਰੂ ਘਰ ਨੂੰ ਭੇਟ ਨਹੀਂ ਕਰਨਾ, ਹੁਣ ਤਾਂ ਉਹਨਾਂ ਨੇ ਤੁਹਾਡੇ ਘਰਾਂ ਤੇ ਚੜ੍ਹ ਕੇ ਆਉਣਾ, ਆ ਰਹੇ ਨੇ।
ਜੋ ਗੁਰੂਆਂ ਨੇ ਚਲਾਈ। ਹੂੰ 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 ਹੂੰ
32-32 ਸਾਲ ਬਾਅਦ ਲੋਕ ਹੁਣ ਜਾ ਕੇ ਕਸ਼ਮੀਰ ਦੇ ਵਿੱਚ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਰਹੇ ਨੇ।
ਹੂੰ
ਹੋਣਾ ਕਿਵੇਂ ਆ? ਤੁਹਾਨੂੰ ਆਪ ਨੂੰ ਸ਼ਸਤਰਧਾਰੀ ਹੋਣਾ ਪੈਣਾ। ਤੁਸੀਂ ਮੈਨੂੰ ਕਿਉਂ ਦੇਖਦੇ ਹੋ?
ਹੂੰ ਹੂੰ
ਸਿੱਖ ਕਦੇ ਮਾਂ ਦੀ ਕੁੱਖ ਚੋਂ ਨਹੀਂ ਪੈਦਾ ਹੋਇਆ, ਸਿੱਖ ਤਾਂ ਅੰਮ੍ਰਿਤ ਦੇ ਬਾਟੇ ਚੋਂ ਪੈਦਾ ਹੋਇਆ।
ਹੂੰ ਹੂੰ
ਜਿਹੜਾ ਸ਼ੇਰ ਬਣਾਇਆ ਨਾ ਗਿੱਦੜਾਂ ਤੋਂ, ਉਹ ਅੰਮ੍ਰਿਤ ਦੇ ਬਾਟੇ ਨੇ ਬਣਾਇਆ। ਜਿਹੜਾ ਚਿੜੀਆਂ ਤੋਂ ਬਾਜ ਬਣਾਇਆ, ਉਹ ਅੰਮ੍ਰਿਤ ਦੇ ਬਾਟੇ ਨੇ ਬਣਾਇਆ।
ਹੂੰ
ਇਹਦਾ ਬੜਾ ਵੱਡਾ, ਕਈਆਂ ਨੂੰ ਨਾ ਚਿੜ ਬੜੀ ਮੱਚ ਜਾਂਦੀ ਹੈ ਮੇਰੀਆਂ ਇਹਨਾਂ ਗੱਲਾਂ ਤੋਂ,
ਹਾਂ।
ਪਰ ਬਾਬਾ ਬੰਦਾ ਸਿੰਘ ਬਹਾਦਰ ਜਿੱਦਣ ਲਛਮਣ ਦਾਸ ਬੈਰਾਗੀ ਆ,
ਹੂੰ
ਉਦਣ ਭੱਜਿਆ ਕਿਉਂ ਸੀ ਉਹ? ਉਹਨੇ ਤੀਰ ਮਾਰਿਆ, ਹਿਰਨੀ ਦਾ ਢਿੱਡ ਪਾੜਿਆ।
ਹੂੰ
ਜਦੋਂ ਉਹਨੇ ਉਹਦਾ ਢਿੱਡ ਪਾੜਿਆ, ਉਹ ਚੋਂ ਬੱਚੇ ਨਿਕਲੇ। ਬੱਚਿਆਂ ਨੂੰ ਤੜਫਦੇ ਤੜਫਦੇ ਦੇਖ ਕੇ ਉਹ ਸਹਿਮ ਗਿਆ।
ਹੂੰ ਹੂੰ ਹੂੰ
ਕੀ ਕਵਾਂ ਉਹਨੂੰ ਜਦੋਂ ਉਹ ਘਬਰਾ ਗਿਆ, ਡਰ ਗਿਆ, ਤੀਰ ਤੋੜੇ, ਕਮਾਨ ਤੋੜੀ, ਘਰ ਛੱਡਿਆ, ਪਰਿਵਾਰ ਛੱਡਿਆ, ਛਤਰੀ ਧਰਮ ਤਿਆਗਿਆ, ਜਾ ਵੜਿਆ ਤਿੰਨ ਗੁਰੂ ਤਿਆਗੇ।
ਡਰ ਗਿਆ, ਭੱਜ ਗਿਆ। ਹੂੰ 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 ਹੂੰ
ਪਹਿਲੇ ਗੁਰੂ ਕੋਲ ਗਿਆ, ਦੂਜੇ ਗੁਰੂ ਕੋਲ ਗਿਆ, ਤੀਜੇ ਗੁਰੂ ਕੋਲ ਗਿਆ।
ਹੂੰ
ਜਿਹੜਾ ਆਪਣੇ ਜੀਵਨ 'ਚ ਛਤਰੀ ਧਰਮ ਤਿਆਗ ਚੁੱਕਿਆ, ਇੱਕ ਧਰਮ ਛੱਡ ਚੁੱਕਿਆ, ਜਿਹੜਾ ਆਪਣੇ ਤਿੰਨ ਗੁਰੂ ਤਿਆਗ ਚੁੱਕਿਆ, ਫਿਰ ਆਪ ਗੁਰੂ ਬਣ ਕੇ ਬੈਠਿਆ।
ਹੂੰ ਹੂੰ ਹੂੰ
ਜਦੋਂ ਗੁਰੂ ਸਾਹਿਬ ਉਹਦੇ ਕੋਲ ਪਹੁੰਚਦੇ ਨੇ, ਉਹੀ ਡਰਿਆ ਹੋਇਆ ਜਵਾਕ
ਹੂੰ ਹੂੰ
ਜਦੋਂ ਗੁਰੂ ਸਾਹਿਬ ਉਹਦੇ ਕੋਲ ਪਹੁੰਚਦੇ ਨੇ ਤੇ ਉਹਨੂੰ ਭੇਜਦੇ ਨੇ ਅੰਮ੍ਰਿਤ ਦੇ ਬਾਟੇ ਦੇ ਵਿੱਚ ਉਹਦੀ ਦੁਬਾਰਾ ਜਨਮ ਦੇ ਕੇ।
ਹੂੰ
ਜਦੋਂ ਮਾਧੋ ਦਾਸ ਬੈਰਾਗੀ ਜਾਂ ਲਛਮਣ ਦਾਸ ਬੈਰਾਗੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਭੇਜਦੇ ਨੇ, ਉਦੋਂ ਬਾਅਦ ਪਹਿਲਾਂ ਆ ਕੇ ਸਮਾਣੇ ਤੇ ਸਢੌਰੇ ਉਤਰਦਾ ਉਹ।
ਹੂੰ ਹੂੰ ਹੂੰ
ਲੋਕ ਪਤਾ ਕਿਹੜੇ ਹਥਿਆਰਾਂ ਨਾਲ ਲੜੇ ਸੀ?
ਕਿਹੜੇ?
ਉਹ ਤੂੜੀ ਵਾਲੀਆਂ ਤੰਗਲੀਆਂ, ਹਲਵਾਈਆਂ ਵਾਲੇ ਖੋਮਚੇ, ਦਾਤੀਆਂ, ਇੱਟਾਂ, ਰੋੜੇ, ਉਹ ਲੈ ਕੇ ਲੋਕ ਸਮੇਂ ਦੀ ਹਕੂਮਤ ਤੇ ਚੜ੍ਹ ਗਏ ਸੀ।
ਹੂੰ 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 ਹੂੰ
ਜਿਹੜਾ ਹਿਰਨੀ ਦਾ ਢਿੱਡ ਪਾੜ ਕੇ ਬੱਚੇ ਤੜਫਦੇ ਦੇਖ ਕੇ, ਮਰਦੇ ਹੋਏ ਦੇਖ ਕੇ ਡਰ ਕੇ ਭੱਜ ਗਿਆ, ਗ੍ਰਸਤ ਤਿਆਗਤਾ, ਗੁਰੂ ਤਿੰਨ ਤਿਆਗ ਤੇ, ਉਹ ਹਲਵਾਈਆਂ ਦੇ ਖੋਮਚਿਆਂ ਦੇ ਨਾਲ, ਤੂੜੀ ਦੀਆਂ ਤੰਗਲੀਆਂ ਦੇ ਨਾਲ ਸਮੇਂ ਦੀ ਹਕੂਮਤ ਤੇ ਜਾ ਚੜ੍ਹਿਆ।
ਡਰ ਗਿਆ ਸੀ। ਹੂੰ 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 ਹੂੰ
ਜੜ੍ਹ ਪੁੱਟ ਕੇ ਸਿੱਟਤੀ ਉਹਨੇ ਸਮੇਂ ਦੀ ਹਕੂਮਤ ਤੇ।
ਹੂੰ
ਉਹ ਤੋਂ ਬਾਅਦ ਜਿਹੜਾ ਉਹ ਜਵਾਕਾਂ, ਹਿਰਨੀ ਦੇ ਜਵਾਕਾਂ ਨੂੰ ਦੇਖ ਕੇ ਜਿਹਦਾ ਉਹ ਹਾਲ ਹੋਇਆ, ਜਦੋਂ ਉਹਦਾ ਸਮਾਂ ਆਇਆ,
ਹੂੰ ਹੂੰ
ਜਦੋਂ ਉਹ ਜੰਡ ਦੇ ਨਾਲ ਬੰਨਿਆ ਬੈਠਿਆ, ਸਾਹਿਬਜ਼ਾਦਾ ਅਜੇਪਾਲ ਸਿੰਘ 4 ਸਾਲ ਦਾ ਉਹਦਾ ਪੁੱਤਰ, ਆਪਣੇ ਜਵਾਕਾਂ ਦੇ, ਜਦੋਂ ਉਹਨੇ ਆਪਣੇ ਜਵਾਕ ਦਾ ਮੂੰਹ ਐ ਕੋਲੋਂ ਦੀ ਦੇਖਿਆ ਹੋਣਾ, ਕਿੰਨੇ ਕੁ ਉਹਦੀਆਂ ਅੱਖਾਂ ਹੋਣੀਆਂ, ਕਿੱਡਾ ਕੁ ਉਹਦਾ ਨੱਕ ਹੋਣਾ, ਕਿੰਨਾ ਕੁ ਕੂਲਾ ਹੋਣਾ, ਉਹ ਮੁਲਾਇਮ ਜਿਹਾ, ਕੂਲਾ ਜਿਹਾ, ਕੋਮਲ ਜਿਹਾ।
ਹੂੰ ਹੂੰ 4 ਸਾਲ ਦਾ ਬੱਚਾ, ਬਹੁਤ ਛੋਟਾ ਜਿਹਾ ਬੱਚਾ, ਬਹੁਤ ਬਹੁਤ ਕੋਮਲ ਜਿਹਾ, ਕੂਲਾ ਜਿਹਾ ਬੱਚਾ।
ਆਪਣੇ ਜਵਾਕਾਂ ਤੇ ਲਾ ਕੇ ਦੇਖੋ।
ਹੂੰ ਹੂੰ
ਉਹ ਉਹਨੂੰ ਪੁੱਛਦਾ ਜਿਹੜਾ ਹਿਰਨੀ ਦਾ ਢਿੱਡ ਪਾੜ ਕੇ ਛੱਡ ਆਇਆ ਸੀ ਸਾਰਾ ਕੁਝ, ਛੱਤਰੀ ਧਰਮ ਤਿਆਗ ਕੇ ਆਇਆ ਸੀ, ਉਹ ਆਪਣੇ ਪੁੱਤਰ ਨੂੰ ਪੁੱਛਦਾ ਕਿ ਪੁੱਤ ਡਰ ਤਾਂ ਨਹੀਂ ਲੱਗ ਰਿਹਾ?
ਹਾਂ, ਡਰ ਡਰ ਗਿਆ ਸੀ। ਹੂੰ ਹੂੰ ਮੈਂ ਦੇਖਿਆ।
ਦੇਖਿਆ ਉਹ ਸੀਨ, ਆਈਕੋਨਿਕ ਸੀਨ ਆ। ਕਹਿੰਦਾ ਉਹ ਡਰ ਕੀ ਹੁੰਦਾ?
ਹੂੰ
ਕਹਿੰਦਾ ਡਰ ਕੀ ਹੁੰਦਾ? ਜਿਹੜਾ 4-5 ਮਹੀਨੇ ਤੋਂ ਜਿਹੜਾ ਪਿਓ ਅੱਧੀ ਅੱਧੀ ਰੋਟੀ ਤੇ ਜੀ ਰਿਹਾ, ਉਹਨੂੰ ਇੱਕ ਘੁੱਟ ਜਾਂ ਦੋ ਘੁੱਟ ਪਾਣੀ ਦੇ ਰਿਹਾ,
ਹੂੰ ਹੂੰ
ਆਪਣੇ ਜਵਾਕਾਂ ਤੇ ਲਾ ਕੇ ਦੇਖਿਓ ਹੁਣ, ਉਹਦੇ ਸਾਹਮਣੇ, ਤੁਹਾਡੇ ਸਾਹਮਣੇ ਤੁਹਾਡੇ ਜਵਾਕ ਨੂੰ ਥੱਲੇ ਲੰਮਾ ਪਾ ਕੇ ਕਸਾਈ ਨੇ ਉਹਦੇ ਗੋਡੇ, ਉਹਦੇ ਚੂਲੇ ਤੇ ਗੋਡਾ ਰੱਖਿਆ, ਉਹਨੂੰ ਕੇਸਾਂ ਤੋਂ ਫੜਿਆ ਤੇ ਖੰਜਰ ਪਾ ਕੇ ਐਂ ਕਰਕੇ ਉਹਦੀ ਛਾਤੀ ਖੋਲ੍ਹੀ ਆ ਸਾਹਮਣੇ, ਤੇ ਫਿਰ ਉਹਦੇ ਵਿੱਚ ਉਹਦੀ ਹੱਥ ਪਾ ਕੇ ਉਹਦੀ ਛਾਤੀ ਐਂ ਕਰਕੇ ਖੋਲ੍ਹ ਕੇ ਵਿੱਚੋਂ ਦੀ ਕਲੇਜਾ ਕੱਢ ਕੇ ਉਸ ਪਿਓ ਦੇ ਮੂੰਹ ਦੇ ਵਿੱਚ ਪਾਤਾ, ਜਿਹੜਾ 3-4 ਮਹੀਨੇ ਤੋਂ ਅੱਧੀ ਅੱਧੀ ਰੋਟੀ ਤੇ ਜੀ ਰਿਹਾ, ਇੱਕ ਇੱਕ ਦੋ ਦੋ ਘੁੱਟ ਪਾਣੀ ਤੇ ਜੀ ਰਿਹਾ, ਜਿਹੜਾ ਹਿਰਨੀ ਦਾ ਢਿੱਡ ਪਾੜ ਕੇ ਆਪਣੇ ਤੀਰ ਛੱਡ ਕੇ, ਆਪਣੇ ਤੀਰ ਤੋੜ ਕੇ ਛੱਤਰੀ ਧਰਮ ਤਿਆਗ ਕੇ ਆਇਆ, ਉਹਦੇ ਆਪ ਦੇ ਸਗੇ ਪੁੱਤ ਦਾ ਕਲੇਜਾ ਕੱਢ ਕੇ ਉਹਦੇ ਮੂੰਹ ਦੇ ਵਿੱਚ ਪਾਤਾ, ਤੇ ਉਹਦੇ ਬਾਅਦ ਵੀ ਉਹ ਕਹਿੰਦਾ ਤੇਰਾ ਧਰਮ ਕਬੂਲ ਨਹੀਂ।
ਹੂੰ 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 ਹੂੰ
ਅੰਮ੍ਰਿਤ ਦੇ ਬਾਟੇ ਚੋਂ ਇਹ ਕੁਛ ਨਿਕਲਦਾ।
ਹੂੰ
ਮਾਂ ਦੀ ਕੁੱਖ ਚੋਂ ਸਿੱਖ ਨਹੀਂ ਪੈਦਾ ਹੁੰਦਾ, ਸਿੱਖ ਅੰਮ੍ਰਿਤ ਦੇ ਬਾਟੇ ਚੋਂ ਪੈਦਾ ਹੁੰਦਾ।
ਹੂੰ ਹੂੰ
ਸਵਾ ਸਵਾ ਲੱਖ ਦੇ ਨਾਲ ਲੜਨਾ,
ਹੂੰ
1.25 ਲੱਖ ਦੇ ਸਾਹਮਣੇ ਖੜਨਾ ਹੀ ਬਹੁਤ ਵੱਡੀ ਗੱਲ ਹੈ।
ਬਿਲਕੁਲ।
ਚਮਕੌਰ ਦੀ ਗੜ੍ਹੀ ਦੇ ਵਿੱਚ ਉਹਦੀ ਪੰਜ ਪੰਜ ਜੋਟਿਆਂ ਦੇ ਵਿੱਚ ਨਿਕਲਣਾ, ਜਦੋਂ ਤੁਹਾਡੇ ਸਾਹਮਣੇ ਸਮੇਂ ਦੀ ਹਕੂਮਤ 10 ਲੱਖ ਬੰਦਾ, ਘੋੜੇ, ਸ਼ਸਤਰ, ਨੇਜੇ, ਤੋਪਾਂ, ਹਾਥੀ, ਚੰਘਿਆੜਾਂ ਮਾਰਦੇ ਊਂਠ, ਹਾਥੀ, ਚੰਘਿਆੜਾਂ ਮਾਰਦੀਆਂ ਫੌਜਾਂ ਖੜੀਆਂ ਹੋਣ,
ਹੂੰ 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 ਹੂੰ
ਜਦੋਂ ਘੋੜਿਆਂ ਦੀਆਂ ਟਾਪਾਂ ਦੇ ਨਾਲ ਧਰਤੀ ਕੰਬਦੀ ਹੋਵੇ, ਉੱਥੇ ਪੰਜ ਪੰਜ ਦੇ ਜੋੜਿਆਂ ਦੇ ਵਿੱਚ ਨਿਕਲਣਾ ਗੁਰੂ ਗੋਬਿੰਦ ਸਿੰਘ ਕਰ ਸਕਦਾ ਹੈ।
ਹੂੰ ਹੂੰ ਹੂੰ
ਤੇ ਉਹ ਕਰਵਾ ਲੂਗਾ, ਦੁਬਾਰਾ ਕਰਵਾ ਲੂਗਾ, ਉਹ ਦੁਬਾਰਾ ਲੈ ਚੱਲੂਗਾ ਉਸੇ ਜੰਗੇ ਮੈਦਾਨ 'ਚ।
ਹੂੰ।